ਮੈਂ ਤਾਂ ਇਸ ਗੱਲ ਤੋਂ ਹੈਰਾਨ ਆਇਆ ਕਿ ਹੁਣ ਚੂੜੇ ਵਾਲੀ ਵੀ ਚੋਰੀਆਂ ਕਰਨ ਲੱਗਦੀ ਆ ਨੀ। ਦੰਗਿਆ ਵੇਹਿਆਂ ਵੀ ਚੋਰੀ ਕਰਨ ਲੱਗਦੀ ਆ ਨੇ। ਹੈਰਾਨੀ ਵਾਲੀ ਗੱਲ ਹੋ ਗਈ। ਉਹ ਕੱਲ 11:40 ਤੇ ਮੇਰੇ ਆਪਣਾ ਐਕਟਵਾ ਖੜਾ ਸੀ ਬਾਹਰ ਇੱਕ ਲੜਕਾ ਤੇ ਲੜਕੀ ਆਏ ਨੇ। ਲੜਕੀ ਦੇ ਹੱਥ ਤੇ ਚੂੜਾ ਪਾਇਆ ਹੋਇਆ ਵੈ। ਤੇ ਮੈਂ ਪੌਣੇ 12 ਬਾਹਰ ਆਇਆ ਤੇ ਮੈਨੂੰ ਸਕੂਟਰ ਨੀ ਨਜ਼ਰ ਆਇਆ ਮੇਰਾ ਉੱਤੇ ਖੜਾ ਐਕਟਵਾ ਬਲੂ ਰੰਗ ਦਾ। ਤੇ ਮੈਂ ਜਦੋਂ ਸੀਸੀਟੀਵੀਜ਼ ਦੇਖੀਆਂ ਫੋਟੋਜ਼ ਦੇਖੀਆਂ ਤੇ 11:42 ਮਿੰਟ ਤੇ ਇੱਕ ਲੜਕੀ ਨੂੰ ਲੜਕੇ ਨੇ ਚਾਬੀ ਪਕੜਾਈ ਆ ਤੇ ਉਹਨੇ ਚਾਬੀ ਲਗਾਈ ਤੇ ਚਾਬੀ ਲੱਗ ਗਈ ਮੇਰੇ ਐਕਟਵਾ ਉੱਤੇ ਉਹਨੇ ਸਟਾਰਟ ਕੀਤਾ ਤੇ 10 ਵੀ ਕਦਮਾਂ ਦਾ ਲੜਕਾ ਪਹਿਲੇ ਅੱਗੇ ਜਾ ਕੇ ਖੜ ਗਿਆ ਉਹਨੇ ਜਾ ਕੇ ਆਪਣੇ ਲੜਕੇ ਨੂੰ ਨਾਲ ਬਿਠਾਇਆ ਤੇ ਐਕਟਵਾ ਲੈ ਕੇ ਫਰਾਰ ਹੋ ਗਈ ਉਹ ਤੇ ਕਿੰਨਾ ਸਮਾਂ ਲਾਇਆ ਉਹਨਾਂ ਨੇ ਐਕਟਵਾ ਚੋਰੀ ਕਰਨੇ ਸਮੇਂ ਲੱਗਿਆ ਹੀ ਕੋਈ ਨਹੀਂਗਾ ਉਹਨੇ ਚੋਰ ਕੀ ਹੋਣੀ ਉਹਨਾਂ ਕੋਲ ਜਿਹੜੀ ਹੁੰਦੀ ਐਕਟਵਾ ਦੀ ਕੋਈ ਉਹਨਾਂ ਕੋਲ ਉਹਨੇ ਆਈ ਹੈ ਜਦ ਇਹ ਕੀ ਲਗਾਈ ਚਾਬੀ ਲੱਗੀ ਉਹਨੂੰ ਤੇ ਛਾਤ ਚੋਂ ਨੇ ਚੂੜਾ ਪਾਇਆ ਹੋਇਆ ਵਾ ਜਿਵੇਂ ਨਵਾਂ ਵਿਆਹ ਹੋਇਆ ਹੁੰਦਾ ਕਿਸੇ ਦਾ ਨਵੀਂ ਵਿਆਹੀ ਜੋੜੀ ਨਵੀਂ ਵਿਆਹੀ ਜੋੜੀ ਸੀ ਨਵੀਂ ਵਿਆਹੀ ਜੋੜੀ ਸੀ ਮੇਰੇ ਤੋਂ ਪਿੱਛੇ ਪਹਿਲੇ ਕਿ ਉਹਨਾਂ ਨੇ ਹੋਰ ਕਿਸੇ ਐਕਟ ਵਾਲੇ ਟਰਾਈ ਕੀਤੀ ਗਲੀ ਦੇ ਵਿੱਚ ਉਹਨਾਂ ਕੋਲ ਖੁੱਲਿਆ ਨਹੀਂ ਤੇ ਥੋੜੀ ਦੇਰ ਬਾਅਦ ਫਿਰ ਜਦੋਂ ਅੱਗੇ ਨੂੰ 20 50 ਕਦਮ ਵਧੇ ਤੇ ਮੇਰੇ ਘਰ ਤੱਕ ਆ ਕੇ ਤੇ ਮੇਰੇ ਘਰ ਦੇ ਬਾਹਰ ਖੜੀ ਸੀ ਜਿੱਦਾਂ ਰੂਟੀਨ 'ਚ ਖੜਾ ਹੁੰਦਾ ਵਾ ਠੀਕ ਹੈ ਤੇ ਲੱਗਦਾ ਵੀ ਲੋਕਾਂ ਨੂੰ ਡੋਟ ਬਣਾਵੇ ਸ਼ੱਕ ਬਣਾਵੇ ਵੀ ਨਵੀਂ ਵਿਆਹੀ ਜੋੜੀ ਹੈ ਹਾਂ ਵੀ ਲੱਗਦਾ ਵੀ ਚਾਬੀ ਲਈ ਤੇ ਸ਼ੂਮੰਤਰ ਆ ਪਤਾ ਹੀ ਲੱਗਿਆ ਇਹਦਾ ਲੱਗ ਹੀ ਨਹੀਂ ਰਹਾ ਵੀ ਚੋਰ ਹੈਗੇ ਐ ਲੱਗਿਆ ਵੀ ਜਿਵੇਂ ਕੋਈ ਆਪਣੇ ਐਕਟਵਾਂ ਲੈ ਕੇ ਜਾ ਰਿਹਾ ਵਾ ਕਿਸੇ ਨੂੰ ਡਾਊਟ ਹੀ ਨਹੀਂ ਹੋਇਆ ਵੈਸੇ ਵੀ ਉਸਤਾ ਨੂੰ ਕੋਈ ਹੈ ਨਹੀਂ ਐਕਟਵਾਂ ਲੜਕੀ ਚਲਾ ਕੇ ਲਗੀ ਗਈ ਲੜਕੀ ਚਲਾ ਕੇ ਲੈ ਕੇ ਗਈ ਜੀ ਫੋਟੋ ਜਾ ਗਈਆਂ ਡਿਲੀ ਹੈ ਕਿੰਨੀ ਕੁ ਉਮਰ ਲੱਗਦੀ ਹੈ ਲੱਗਦਾ ਵੀ ਨਵੀਂ ਨਵੀਂ ਵੇਜ ਔੜੀ ਸੀ ਛੋਟੀ ਉਮਰ ਦੀ 20 22 ਸਾਲ ਦੀ ਲੱਗਦੀ ਜੀ ਲੜਕੀ ਅੱਛਾ ਲੱਗਦਾ ਵੀ ਜਿਹੜੀ ਇਹ ਲੋਕ ਕਰਦੇ ਵੀ ਨਸ਼ੇ ਦੇ ਕਾਰਨ ਜਾਂ ਹਾਂ ਨਸ਼ਾ ਵਧਿਆ ਹੈ ਨਸ਼ੇ ਕਰਕੇ ਹੀ ਚੋਰੀਆਂ ਹੋ ਰਹੀਆਂ ਜ਼ਿਆਦਾ ਤੇ ਆਪਣੀ ਨਸ਼ੇ ਦੀ ਪੂਰਤੀ ਕਰਨ ਵਾਸਤੇ ਹੀ ਇਹ ਅਜਿਹੀਆਂ ਚੀਜ਼ਾਂ ਸਾਰੀਆਂ ਹੋ ਰਹੀਆਂ ਐਕ ਕਾ ਵੀ ਤੁਸੀਂ ਭਾਜਪਾ ਦੇ ਵਿੱਚ ਵੀ ਤੁਸੀਂ ਜ਼ਿੰਮੇਵਾਰੀ ਨਿਭਾਈ ਹੈ ਬੀਜੇਪੀ ਤੋਂ ਲੀਡਰ ਵੀ ਹੋ ਤੁਸੀਂ ਤੇ ਕੀ ਕਿਹੜੇ ਇਨੀ ਵਿੱਚ ਰਹਿੰਦੇ ਹੋ ਕੀ ਉਹਦਾ ਤੁਹਾਡੇ ਕੋਲ ਮੈਂ ਵਾਰਡ ਨੰਬਰ 72 ਚ ਰਹਿਣਾ ਵਾ ਜੀ ਭਾਜਪਾ ਦਾ ਵਰਕਰ ਹੈਗਾ ਵਾਂ ਨਿਊ ਮਾਰਕਟ ਤੋਂ ਰਹਿ ਆਸ਼ਾ ਸਾਹਿਬ ਅੱਛਾ ਬੀਜੇਪੀ ਤੋਂ ਬਲੋਂ ਕਰਦੇ ਹਾਂ ਜੀ ਹਾਂ ਜੀ ਅੱਛਾ ਕੰਪਲੇਂਟ ਕਰਾਈ ਜੀ ਉਲਟਾ ਨੇ ਆ ਪੁਲਿਸ ਚੌਂਕੀ ਕੋਚਰ ਮਾਰਕੀਟ ਕੰਪਲੇਂਟ ਦਿੱਤੀ ਹੋਈ ਆ ਤੇ ਅੱਛਾ ਹਾਂ ਜਾਂਚ ਆ ਸਮ ਨਾ ਹੋਈ ਹਾਂਜੀ ਹਾਂਜੀ ਹੋਈ ਕੀ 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 ਬੋសារੇ ਤਰਾਂ ਉਹਨਾਂ ਨੂੰ ਅੱਜ ਬਹੁਤ ਫੋਟੋਸ ਦਿੱਤੀਆਂ ਸਾਰੀਆਂ ਉਹ ਇਨਵੈਸਟੀਗੇਸ਼ਨ ਕਰ ਰਹੇ ਆ ਕੋਸ਼ਿਸ਼ ਕਰ ਰਹੇ ਕਹਿੰਦੇ ਲੱਗਦਾ ਬਿਆਹ ਵੀ ਉਹਨਾਂ ਨੂੰ ਦੱਸਿਆ ਵੀ ਚੂੜੇ ਵਾਲੀ ਹਾਂ ਸਾਰਾ ਦਿੱਤੀਆਂ ਫੋਟੋਸ ਦਿੱਤੀਆਂ ਉਹਨਾਂ ਨੂੰ ਵੀਡੀਓ ਦਿੱਤੀਆਂ ਲੱਗਦਾ ਚੂੜੇ ਵਾਲੀ ਭਾਬੀਆਂ ਵੀ ਮਸ਼ਹੂਰ ਹੋਣਗੀਆਂ ਲੱਗਦੀ ਡੈਫੀਨੇਟਲੀ ਠੀਕ ਹਾਂ ਤੇ ਕੀ ਅਪੀਲ ਕਰਨਾ ਚਾਹਦੇ ਲੋਕਾਂ ਨੂੰ ਵੀ ਅੱਜਕੱਲ੍ਹ ਵਿਸ਼ਵਾਸ ਕਰਨਾ ਚਾਹੀਦਾ ਵੀ ਚੂੜੇ ਵਾਲੀਆਂ ਤੋਂ ਵੀ ਅੋ ਜਕਲ ਵਿਸ਼ਵਾਸ ਨੂੰ ਚੋਰ ਦੇ ਉਤੇ ਕਾਦਾ ਵਿਸ਼ਵਾਸ ਹੈ ਕੋਈ ਵੀ ਕਰ ਸਕਦਾ ਮਰ ਹੈਰਾਨਗੀ ਵਾਲੀ ਗੱਲ ਹੈ ਜਿਵੇਂ ਲੜਕੀ ਇੱਕ ਚੋੜੇ ਵਾਲੀ ਚੋਰੀ ਕਰਕੇ ਲੈ ਕੇ ਗਈ ਹੈ ਮੈਂ ਤਾਂ ਪਹਿਲਾ ਕੇਸ ਹੀ ਦੇਖਿਆ ਵੀ ਲੜਕੀ ਵੀ ਇੱਕ ਵਾਰ ਚੱਕ ਰਹੀ ਹੈ ਇਸ ਕੇਸ ਦਾ ਲੜਕੇ ਚੱਕਦੇ ਦੇਖੇ ਨੇ ਤੇ ਚੌਂਕੀ ਕਿੰਨੀ ਕੁ ਦੂਰੀ ਤੇ ਹੈ ਭਾਈ ਇਹ ਤੋਂ ਚੌਂਕੀ ਤਾਂ 400 ਮੀਟਰ ਦੇ ਚੌਂਕੀ ਤੋਂ ਜ਼ਿਆਦਾ ਦੂਰ ਤਾਂ ਹੈ ਨਹੀਂ ਕਿ 400 ਮਿੰਟ ਕੈਮਰੇ ਲੱਗਿਆ ਉਹਨਾਂ ਕੋਈ ਡਰ ਨਹੀਂ ਖੋਫ ਨਹੀਂ ਆ ਕੋਈ ਉਹਨਾਂ ਨੇ ਮੂੰਹ ਤੇ ਕੁਝ ਨਹੀਂ ਬੰਨਿਆ ਕੋਈ ਕਪੜਾ ਨਹੀਂ ਲਪੇਟਿਆ ਲੜਕਾ ਵੀ ਉਦਾਂ ਹੀ ਹੈ ਤੇ ਲੜਕੀ ਵੀ ਬੜੇ ਆਰਾਮ ਨਾਲ ਤਿਆਰ ਸ਼ਾਰ ਹੈ ਜਿਵੇਂ ਹੁੰਦਾ ਚੌਂਕੀ ਕੋਚਰ ਹੈ ਜਿਹਦੇ ਨਿਜੀ ਘਟਾਣਾ ਨਾ ਕੋ ਆਪਣਾ ਚੌਂਕੀ ਕੋਚਰ ਮਾਰਕੀ ਠੀਕ ਹੈ ਠਾਣਾ 5 ਨੰਬਰ ਠਾਣਾ 5 ਨੰਬਰ